ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਆਏ ਦਿਨ ਜਦ ਵੀ ਕੋਈ ਨਵੀਂ ਖਬਰ ਕਰਦੇ ਆ ਤਾਂ ਚੋਰੀ ਦੀ ਖਬਰ ਸਾਹਮਣੇ ਆ ਜਾਂਦੀ ਹੈ, ਕਿਉਂਕਿ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋ ਚੁੱਕੇ ਹਨ। ਦੱਸ ਦਈਏ, ਇੱਕ ਪਰਿਵਾਰ ਜੋ ਪਿਛਲੇ ਦਸ ਦਿਨਾਂ ਤੋਂ ਵਿਆਹ ਤੇ ਵਿਆਹ ਸਮਾਗਮ ਤੇ ਗਿਆ ਹੋਇਆ ਸੀਗਾ, ਪਿੱਛੇ ਉਹਨਾਂ ਦੇ ਘਰ ਵਿੱਚ ਚੋਰੀ ਹੋ ਜਾਂਦੀ ਹੈ ਔਰ ਵੱਡੀ ਚੋਰੀ ਕੀਤੀ ਗਈ ਹੈ। ਇਹ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਕਿ ਚੋਰੀਆਂ ਦਾ ਸਿਲਸਿਲਾ ਜਾਰੀ ਹੈ ਅਤੇ ਚੋਰਾਂ ਨੂੰ ਨਕੇਲ ਪਾਣੀ ਔਖੀ ਹੋ ਗਈ ਹੈ। ਦੱਸ ਦਈਏ ਕਿ ਹਫ਼ਤਾ ਭਰ ਪਹਿਲਾਂ ਗੋਪਾਲ ਨਗਰ ਮਹੱਲੇ ਵਿੱਚ ਵੀ ਗੁਰਦਾਸਪੁਰ ਵਿਖੇ ਚੋਰੀ ਦੀ ਵਾਰਦਾਤ ਹੋਈ ਸੀ। ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਸੀਗਾ। ਹੁਣ ਫਿਰ ਇਸੇ ਮੁਹੱਲੇ ਵਿੱਚ ਇੱਕ ਹੋਰ ਘਰ ਵਿੱਚ ਚੋਰੀ ਦੀ ਵਾਰਦਾਤ ਨੂੰ ਚੋਰਾਂ ਨੇ ਅੰਜਾਮ ਦਿੱਤਾ ਔਰ ਦੱਸਿਆ ਜਾ ਰਿਹਾ ਹੈ ਕਿ ਘਰ ਵਾਲੇ ਕਿਸੇ ਵਿਆਹ ਸਮਾਗਮ ਨੂੰ ਅਟੈਂਡ ਕਰਨ ਲਈ ਦਿੱਲੀ ਪਿਛਲੇ ਦਸ ਦਿਨ ਤੋਂ ਗਏ ਹੋਏ ਹਨ। ਜਾਣਕਾਰੀ ਦਿੰਦਿਆਂ ਮਕਾਨ ਮਾਲਕ ਰਣਜੀਤ ਸਿੰਘ ਦੇ ਭਤੀਜੇ ਬਿਕਰਮ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਚਾਚਾ ਅਤੇ ਚਾਚੇ ਦਾ ਪਰਿਵਾਰ ਦਿੱਲੀ ਪਿਛਲੇ ਦਸ ਦਿਨ ਤੋਂ ਗਿਆ ਹੋਇਆ ਹੈ ਅਤੇ ਅੱਜ ਕਿਸੇ ਨੇ ਫੋਨ ਕਰਕੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਦੇ ਘਰ ਦੇ ਤਾਲੇ ਟੁੱਟੇ ਹੋਏ ਹਨ ਅਤੇ ਜਦ ਉਹਨਾਂ ਨੇ ਅੰਦਰ ਆ ਕੇ ਦੇਖਿਆ ਤੇ ਅਲਮਾਰੀਆਂ ਦੇ ਤਾਲੇ ਵੀ ਟੁੱਟੇ ਹੋਏ ਸਨ। ਉਹਨਾਂ ਨੇ ਕਿਹਾ ਕਿ ਪੂਰੇ ਨੁਕਸਾਨ ਬਾਰੇ ਤਾਂ ਪਰਿਵਾਰਕ ਮੈਂਬਰ ਆ ਕੇ ਹੀ ਦੱਸਣਗੇ, ਲੇਕਿਨ ਉਹਨਾਂ ਨੇ ਆਪਣੀ ਜਾਣਕਾਰੀ ਮੁਤਾਬਕ ਦੱਸਿਆ ਕਿ ਤਿੰਨ ਚਾਰ ਤੋਲੇ ਸੋਨਾ ਅਤੇ ਪੰਦਰਾਂ ਵੀਹ ਹਜ਼ਾਰ ਜਿਹੜੀ ਨਗਦੀ ਹੈ ਉਸ ਦਾ ਨੁਕਸਾਨ ਹੋ ਗਿਆ ਤੇ ਹੋਰ ਕੀਮਤੀ ਸਮਾਨ ਵੀ ਚੋਰ ਚੋਰੀ ਕਰਕੇ ਉੱਥੋਂ ਲੈ ਗਏ ਹਨ। ਇੱਥੇ ਹੀ ਮੁਹੱਲੇ ਦੇ ਐਮਸੀ ਦੇ ਪੁੱਤਰ ਨਕੁਲ ਮਹਾਜਨ ਨੇ ਦੱਸਿਆ ਕਿ ਉਹਨਾਂ ਵੱਲੋਂ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਕੀਤੀ ਜਾ ਚੁੱਕੀ ਹੈ ਕਿ ਮੁਹੱਲੇ ਵਿੱਚ ਸ਼ਰੇਆਮ ਜੂਆ ਖੇਡਿਆ ਜਾ ਰਿਹਾ। ਤਾਂ ਇਹ ਬਹੁਤ ਮਹੱਤਵਪੂਰਨ ਗੱਲ ਜਿਹੜੀ ਹੈ ਐਮਸੀ ਦੇ ਪੁੱਤਰ ਨੇ ਆਖੀ ਹੈ ਕਿ ਮੁਹੱਲੇ ਵਿੱਚ ਸ਼ਰੇਆਮ ਜੂਆ ਖੇਡਿਆ ਜਾ ਰਿਹਾ, ਤਾਂ ਅਸੀਂ ਅੰਦਾਜ਼ੇ ਲਗਾ ਸਕਦੇ ਹਾਂ ਕਿ ਮੁਹੱਲੇ ਵਿੱਚ ਕਿਸ ਤਰੀਕੇ ਦੀ ਵਿਰਤੀ ਵਾਲੇ ਲੋਕ ਆਉਂਦੇ ਹੋਣਗੇ। ਉਹਨਾਂ ਕਿਹਾ ਕਿ ਕੁਝ ਦਿਨ ਪਹਿਲਾਂ ਵੀ ਮੁਹੱਲੇ ਦੇ ਘਰ ਵਿੱਚ ਇੱਕ ਘਰ ਵਿੱਚ ਚੋਰੀ ਹੋਈ ਸੀਗੀ, ਪੁਲਿਸ ਨੂੰ ਦੱਸਿਆ ਵੀ ਗਿਆ ਸੀਗਾ ਔਰ ਅੰਜਾਮ ਦੇਣ ਵਾਲੇ ਲੋਕਾਂ ਬਾਰੇ ਵੀ ਦੱਸਿਆ ਗਿਆ ਸੀਗਾ ਕਿ ਕਿਹਨਾਂ ਤੇ ਸ਼ੱਕ ਹੈ, ਪਰ ਹਜੇ ਤੱਕ ਉਹਨਾਂ ਦੇ ਕਹਿਣ ਦੇ ਮੁਤਾਬਕ ਕੋਈ ਗ੍ਰਿਫਤਾਰੀ ਨਹੀਂ ਹੋਈ, ਜਿਸ ਦੇ ਕਰਕੇ ਉਹ ਪੁਲਿਸ ਦੇ ਢਿੱਲ ਮੱਸ ਰਵੱਈਏ ਤੋਂ ਹੈਰਾਨ ਹਨ। ਉਹਨਾਂ ਨੇ ਕਹਿਣਾ ਕਿ ਸਾਡੀ ਸਮਝ ਤੋਂ ਬਾਹਰ ਹੈ ਕਿ ਸ਼ੱਕ ਜਤਾਉਣ ਤੋਂ ਬਾਅਦ ਵੀ ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ, ਜਿਸ ਦੇ ਚੱਲਦੇ ਹੁਣ ਇੱਕ ਹਫ਼ਤੇ ਬਾਅਦ ਫਿਰ ਉਸੇ ਮੁਹੱਲੇ ਵਿੱਚ ਚੋਰੀ ਦੀ ਘਟਨਾ ਨੂੰ ਚੋਰਾਂ ਨੇ ਅੰਜਾਮ ਦਿੱਤਾ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਜੋ ਹੈਰਾਨ ਕਰਨ ਵਾਲੀਆਂ ਹਨ।
ਸਰ, ਮੇਰਾ ਨਾਮ ਤੇ ਨਕੁਲ ਹੈ। ਮੇਰੇ ਮਦਰ ਐਮਸੀ ਨੇ ਵਾਰਡ ਨੰਬਰ ਪੱਚੀ ਤੋਂ। ਸਾਡੇ ਇੱਥੇ ਰਹਿੰਦੇ ਨੇ ਸਰਦਾਰ ਰਣਜੀਤ ਸਿੰਘ ਜੀ, ਟੀਟਾ ਕਹਿੰਦੇ ਜਿਨ੍ਹਾਂ ਨੂੰ। ਉਹਨਾਂ ਨੇ ਬੇਟੀ ਦੀ ਮੈਰਿਜ ਕੀਤੀ ਕੋਈ ਦਸ ਕੁ ਦਿਨ ਪਹਿਲਾਂ, ਦਸ ਦਿਨ ਪਹਿਲਾਂ ਮੈਰਿਜ ਉਹਨਾਂ ਦੀ ਬੇਟੀ ਦੀ। ਉਹ ਫਿਰ ਗਏ ਸੀ ਦਿੱਲੀ ਆਪਣੇ ਰਿਲੇਟਿਵਸ ਕੋ, ਤੇ ਉਹਨਾਂ ਦਾ ਜੋ ਵਿਚਾਰੇ ਦਿਹਾੜੀ ਲਾਉਂਦੇ ਨੇ, ਜੋ ਕਮਾਇਆ, ਜੋ ਜੋੜਿਆ, ਸਾਰਾ ਕੁਝ ਥੋੜਾ ਕੁਝ ਘਰੇ ਪਿਆ ਸੀ। ਤੇ ਸਵੇਰੇ ਪਤਾ ਲੱਗਾ ਕਿ ਇਹਨਾਂ ਦੇ ਇੱਥੇ ਚੋਰੀ ਹੋਈ ਨੇ, ਕੈਸ਼ ਵੀ ਥੋੜਾ ਲੈ ਗਏ ਨੇ ਤੇ ਗੋਲਡ ਵੀ ਲੈ ਗਏ ਨੇ। ਤੇ ਦੱਸਣਾ ਚਾਹੁੰਦੇ ਹਾਂ ਕਿ ਇਹ ਇਹ ਵੀ ਮੇਰੇ ਵਾਰਡ ਦੇ ਨੇ, ਇਹਨਾਂ ਦੇ ਘਰੇ ਕੋਈ ਪੰਦਰਾਂ ਵੀਹ ਦਿਨ ਪਹਿਲਾਂ ਚੋਰੀ ਹੋਈ ਹੈ। ਇਹਨਾਂ ਦਾ ਬੇਟਾ ਆ। ਇਹਨਾਂ ਨੇ ਪੁਲਿਸ ਨੂੰ ਹਿੰਟ ਵੀ ਦਿੱਤਾ ਕਿ ਕਿਹੜੇ ਮੁੰਡਿਆਂ ਨੇ ਚੋਰੀ ਕੀਤੀ ਹੈ, ਕਿੱਥੇ ਰਹਿੰਦੇ ਨੇ, ਕਿਹੜੀ ਗਲੀ 'ਚ ਰਹਿੰਦੇ ਨੇ। ਅੱਜ ਤੱਕ ਸਿਰਫ ਫੇਰੇ ਹੀ ਮਾਰਨ ਡਿਆ, ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ। ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਐਸਐਚਓ ਸਾਹਿਬ ਨੂੰ ਮੈਂ ਪਰਸਨਲੀ ਚਾਰ ਫੋਨ ਕੀਤੇ, ਪਿਛਲੇ ਪੰਦਰਾਂ ਵੀਹ ਦਿਨਾਂ 'ਚ ਕਿ ਐਸਐਚਓ ਸਾਹਿਬ ਕਿ ਮੇਰੇ ਮੁਹੱਲੇ 'ਚ ਬਹੁਤ ਜ਼ਿਆਦਾ ਜੂਆ ਖੇਡ ਰਹੇ ਨੇ, ਬਹੁਤ ਜ਼ਿਆਦਾ ਨਸ਼ਾ ਕਰ ਰਹੇ ਨੇ। ਲੋਕੇਸ਼ਨਾਂ ਵੀ ਦੱਸੀਆਂ ਕਿ ਕਿੱਥੇ ਕਿੱਥੇ ਖੇਡ ਰਹੇ ਨੇ, ਕਿੱਥੇ ਕਿੱਥੇ ਕਰ ਰਹੇ ਆ, ਪਰ ਅੱਜ ਤੱਕ ਐਸਐਚਓ ਸਾਹਿਬ ਦੇ ਕੰਨ ਤੇ ਜੂੰ ਨਹੀਂ ਰੇਂਗੀ, ਕੋਈ ਇੱਕ ਸਿੰਗਲ ਫੇਰਾ ਤੱਕ ਨਹੀਂ ਮਾਰਿਆ। ਜਿਹੜੇ ਨੁਮਾਇੰਦੇ ਸਰਕਾਰ ਚਲਾ ਰਹੇ ਆ ਤੇ ਜਿਹੜੇ ਲੀਡਰਾਂ ਦੇ ਸੱਜੇ ਖੱਬੇ ਬਹਿੰਦੇ ਨੇ, ਉਹ ਵੀ ਦੋ ਜਣੇ ਵਿੱਚ ਬਹਿ ਕੇ ਜੂਆ ਖੇਡਦੇ ਨੇ ਬਰਾਬਰ। ਤੇ ਇੱਕ ਤੇ ਪੱਤਰਕਾਰ ਜੀ ਨੇ ਹਰੀਸ਼ ਜੀ, ਇਹਨਾਂ ਦੇ ਘਰ ਦੇ ਲਾਗੇ ਹੀ ਪੁੱਛ ਲਓ ਕੀ ਹਾਲ ਆ, ਉੱਥੇ ਹੀ ਬੈਠਦੇ ਨੇ ਤੇ ਜਿਹੜੇ ਲਾਗੇ ਛਾਗੇ ਬੈਠਦੇ ਨੇ ਸਰਕਾਰਾਂ ਦੇ, ਉਹ ਨਾਲ ਵਿੱਚ ਬਹਿ ਕੇ ਜੂਆ ਖੇਡਦੇ ਆ। ਤੇ ਇਹ ਪ੍ਰਸ਼ਾਸਨ ਵੇਟ ਕਰ ਰਿਹਾ ਕਿ ਕੋਈ ਵੱਡੀ ਵਾਰਦਾਤ ਹੋਏ ਤੇ ਫੇਰ ਹੀ ਅਸੀਂ ਕੋਈ ਕਾਰਵਾਈ ਕਰੀਏ। ਬਸ ਅਸੀਂ ਸਾਰਾ ਮਹੱਲਾ ਹੀ ਬੇਨਤੀ ਕਰਦੇ ਹਾਂ ਕਿ ਦੋਨੋਂ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਏ ਤੇ ਜਿਹੜੇ ਗਲਤ ਲੋਕ ਬਾਹਰੋਂ ਆ ਕੇ ਮਹੱਲੇ ਤੇ ਮਾਹੌਲ ਖਰਾਬ ਕਰ ਰਹੇ ਆ, ਉਹਨਾਂ ਦੇ ਨੱਥ ਪਾਈ ਜਾਏ।
ਮੈਂ ਮੇਰਾ ਨਾਮ ਮਹੱਲਾ ਗੋਪਾਲ ਨਗਰ ਆ ਭਾਈ। ਇਹ ਮੇਰੇ ਚਾਚਾ ਜੀ ਦਾ ਘਰ ਆ। ਇਹ ਦਿੱਲੀ ਵਿਆਹ ਗਏ ਹੋਏ ਆ ਤੇ ਮਤਲਬ ਕਿ ਪਰਸੋਂ ਗਏ ਸੀਗੇ ਤੇ ਅੱਜ ਸਵੇਰੇ ਹੀ ਸਾਨੂੰ ਪਤਾ ਲੱਗਾ ਕਿ ਇਦਾਂ ਫੋਨ ਆਇਆ ਕਿ ਇੱਧਰ ਤਾਲੇ ਤੂਲੇ ਟੁੱਟ ਗਏ ਆ ਘਰ। ਤੇ ਅਸੀਂ ਜਦੋਂ ਆਣ ਕੇ ਦੇਖਿਆ ਆ ਤੇ ਅਲਮਾਰੀ ਦੇ ਵਿੱਚ ਗੋਲਡ ਵਗੈਰਾ ਪਿਆ ਸੀਗਾ, ਕੈਸ਼ ਵੀ ਸੀਗਾ, ਉਹ ਸਾਰਾ ਹੀ ਲੈ ਗਏ ਆ। ਤੇ ਮਤਲਬ ਕਿ ਅਸੀਂ ਚਾਹੁੰਦੇ ਆ ਕਿ ਸਰਕਾਰ ਵੱਲੋਂ ਕਿ ਪੁਲਿਸ ਵੱਲੋਂ ਕਿ ਤੇ ਕ- ਆ ਕਾਰਵਾਈ ਕੀਤੀ ਜਾਏ। ਲਾਗੇ ਛਾਗੇ ਬਹੁਤ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈਗੀ। ਇੱਥੋਂ ਪੰਦਰਾਂ ਵੀਹ ਘਰ ਛੱਡ ਕੇ ਹੀ ਇੱਕ ਚੋਰੀ ਥੋੜੇ ਦਿਨ ਪਹਿਲਾਂ ਹੀ ਹੋਈ ਸੀਗੀ, ਉਹਦਾ ਵੀ ਕੋਈ ਵੀ ਪੁਲਿਸ ਨੇ ਹਾਲੇ ਤੱਕ ਹੱਲ ਕੋਈ ਨਹੀਂ ਕੀਤਾ ਹੈਗਾ। ਤਿੰਨ ਚਾਰ ਤੋਲੇ ਸੋਨਾ ਹੋਣਾ ਆ, ਠੀਕ ਆ, ਤੇ ਦਸ ਵੀਹ ਹਜ਼ਾਰ ਰੁਪਏ ਕੈਸ਼ ਹੋਣਾ ਆ। ਤੇ ਬਾਕੀ ਹਜੇ ਜਿਹੜੇ ਘਰ ਦੇ ਮੈਂਬਰ ਆ, ਜਿੱਦਾਂ ਚਾਚਾ ਜੀ, ਚਾਚੀ, ਉਹ ਘਰ ਨਹੀਂ ਹੈਗੇ, ਠੀਕ ਆ। ਉਹ ਇੱਕ ਤਾਂ ਦਿੱਲੀ ਆ ਤੇ ਇੱਕ ਚਾਚੀ ਹੁਣੀ ਦਿੱਲੀ ਅੰਮ੍ਰਿਤਸਰ ਗਏ ਹੋਏ, ਉਹ ਆਂਦੇ ਪਏ ਆ ਵਾਪਸ, ਉਹ ਆਣ ਕੇ ਦੱਸਣਗੇ ਕਿ ਐਗਜ਼ੈਕਟ ਕੀ ਸੀਗਾ। ਵਿਚਾਰੇ ਦਿਹਾੜੀਦਾਰ ਆ ਯਾਰ, ਦਿਹਾੜੀ ਲਾਉਂਦੇ ਆ। ਆ ਹੁਣ ਵਿਚਾਰਿਆਂ ਨੇ ਉੱਪਰ ਮਕਾਨ ਬਣਾਇਆ, ਲੋਕਾਂ ਕੋਲ ਜਰਿਆ ਨਹੀਂ ਗਿਆ। ਮੇਰੇ ਚਾਚੇ ਦੀ ਕੁੜੀ ਦਾ ਵਿਆਹ ਤਿੰਨ ਤਰੀਕ ਨੂੰ ਹੋਇਆ ਯਾਰ। ਚੋਰੀ ਯਾਰ ਇੱਥੋਂ ਮੁੰਡੇ ਮਹੱਲੇ ਦੇ ਜਿਹੜੇ ਇੱਥੋਂ ਲੱਗ ਸਵੇਰੇ ਸਵੇਰੇ ਲੰਘੇ ਆ, ਜਿਹੜੇ ਡੇਲੀ ਰੂਟੀਨ 'ਚ ਜਾਂਦੇ ਆ, ਉਹਨਾਂ ਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਆ। ਜਦੋਂ ਤਾਲੇ ਟੁੱਟੇ ਵੇਖ ਕੇ ਅੰਦਰ ਆਏ ਆ, ਉਹਨਾਂ ਨੇ ਅੰਦਰ ਆ ਜਾ ਕੇ ਦੇਖਿਆ ਅਲਮਾਰੀ ਵੀ ਖੁੱਲੀ ਹੋਈ ਸੀ, ਠੀਕ ਆ। ਫਿਰ ਉਹਨਾਂ ਨੇ ਰੌਲਾ ਪਾਇਆ, ਸਾਨੂੰ ਵੀ ਉਧਰ ਫੋਨ, ਸਾਡਾ ਘਰ ਪਿਛਲੀ ਸਾਈਡ ਤੇ ਆ, ਸਾਨੂੰ ਵੀ ਫੋਨ ਕੀਤਾ ਕਿ ਉੱਧਰ ਉੱਧਰ ਤੁਸੀਂ ਜਾ ਕੇ ਦੇਖੋ ਕੀ ਹੋਇਆ ਵਾ। ਦੁਬਾਰਾ ਤੇ ਕਾਲ ਕਰਦੇ ਮੈਂ ਉੱਥੇ ਲੱਗਦੀ ਨਹੀਂ ਪਈ ਹੈਗੀ। ਨਕੁਲ ਭਾਈ ਨੇ ਫੋਨ ਕੀਤਾ ਵਾ ਪੁਲਿਸ ਵਾਲਿਆਂ ਨੂੰ।
ਭਾਜੀ, ਮੈਂ ਰੋਜ਼ ਆਉਂਦੀ ਰਹੀ ਹਾਂ ਸਵੇਰੇ, ਇਹ ਰਾਤੀ ਸ਼ਾਮੀ ਆਉਂਦੀ ਰਹੀ ਹਾਂ, ਰੋਜ਼ ਹੀ ਫੇਰਾ ਮਾਰਦੀ ਰਹੀ ਹਾਂ, ਪਰ ਮੈਨੂੰ ਇਹ ਨਹੀਂ ਪਤਾ ਕਿ ਇਹ ਕੰਮ ਹੋਣਾ ਹੈ। ਚੋਰੀ ਹੋਈ ਹੈ, ਪਰ ਸਮਾਨ ਮੈਨੂੰ ਨਹੀਂ ਪਤਾ ਕੀ ਸੀਗਾ। ਉਹ ਮੰਮੀ ਹੁਣੀ ਆਉਣਗੇ, ਫਿਰ ਪਤਾ ਲੱਗਣਾ ਕੀ ਕੀ ਚੀਜ਼ ਸੀਗੀ ਵਿੱਚ। ਮੰਮੀ ਹੁਣੀ ਐ ਗਏ ਆ, ਸੱਤ ਹਫ਼ਤਾ ਹੋ ਹੀ ਗਿਆ ਉਹਨਾਂ ਨੂੰ ਗਿਆ ਨੂੰ।